ਯਾਰ ਗੁਰਮੀਤ ਦੇ ਪੈਸੇ ਦੇਣੇ ਐ ਤੇ ਪੈਸੇ ਹੈ ਨਹੀਂ, ਤਨਖਾਹ ਅਜੇ ਮਿਲੀ ਨਹੀਂ। ਪਤੰਦਰ ਰੋਜ਼ ਕਹਿੰਦਾ ਹੈ ਬਈ ਮੈਨੂੰ ਪੈਸੇ ਦੇ। ਹੁਣ ਕਈ ਦਿਨ ਤਾਂ ਮੈਂ ਵੀ ਲਾਰੇ ਜੇ ਲਾਉਂਦਾ ਰਿਹਾ। ਹੁਣ ਅਗਲਾ ਬਈ ਬਾਹਲਾ ਗੁੱਸੇ ਨਾਲ ਬੋਲਦਾ ਹੈ, ਕਹਿੰਦਾ ਮੇਰੀ ਘਰ ਵਾਲੀ ਬਿਮਾਰ ਹੈ। ਫਰਜ਼ ਵੀ ਬਣਦਾ ਯਾਰ ਦੇਣ ਦਾ। ਹੁਣ ਜੇ ਬੰਦਾ ਦੁੱਖ ਸੁੱਖ 'ਚ ਨਾ ਕਿਸੇ ਕੰਮ ਆਇਆ ਤਾਂ ਕੋਈ ਫਾਇਦਾ ਨਹੀਂ ਹੁੰਦਾ। ਨਾਲੇ ਭਾਈ ਬਾਹਲਾ ਗੁੱਸੇ ਨਾਲ ਬੋਲਦਾ, ਕਹਿੰਦਾ ਵੀ ਮੇਰੇ ਤਾਂ ਪੈਸੇ ਦੇ ਦੇ, ਮੈਨੂੰ ਨਹੀਂ ਪਤਾ ਕੱਲ੍ਹ ਤੱਕ। ਸਾਰਿਆਂ ਹੋਰ ਬੇਲੀਆਂ ਤੋਂ ਲੈ ਰੱਖੇ ਐ, ਕੌਣ ਦਿੰਦਾ ਐਸੇ ਮੌਕੇ ਤੇ? ਚਲੋ ਲਾਉਨੇ ਆ ਕੋਈ ਸਕੀਮ। ਘਰ ਵਾਲੀ pammi ਨੂੰ ਪੁੱਛਦਾ, ਅਮੂਮਨ ਜਨਾਨੀਆਂ ਕੋਲੇ ਹੁੰਦੇ ਆ ਪੈਸੇ, ਮੈਨੂੰ ਪਤਾ ਹੈ। ਪੁੱਛਦੇ ਆ ਚੱਲ। pammi
ਹਾਂ।
ਬੈਠੀ ਐ, ਕੀ ਗੱਲ?
ਜੀ ਨਹੀਂ ਰਾਜੀ ਹੈਗਾ, ਤਬੀਅਤ ਜੀ ਖਰਾਬ ਹੋਈ ਪਈ ਹੈ।
ਪਾਣੀ ਲਿਆ ਯਾਰ।
ਆਏ, ਮੇਰਾ ਤਾਂ ਆਪਦਾ ਖਾਂਸੀ ਜ਼ੁਕਾਮ ਨਾਲ ਬੁਰਾ ਹਾਲ ਹੋਇਆ ਪਿਆ।
ਉਹ ਇਹ ਤਾਂ ਮੌਸਮ ਜਿਹਾ ਖਰਾਬ ਹੋ ਰਿਹਾ ਹੈ।
ਪਾਣੀ ਲਿਆਉਣੀ ਆ।
ਹਾਂ।
ਆ ਲਓ ਫੜੋ ਪਾਣੀ।
ਤੈਨੂੰ ਠੰਡੇ ਪਾਣੀ ਨੇ ਮਾਂਜਿਆ।
ਕਿੱਥੇ, ਮੈਂ ਤਾਂ ਠੰਡਾ ਪਾਣੀ ਪੀਂਦੀ ਨਹੀਂ, ਮੈਂ ਤਾਂ ਘੜੇ ਦਾ ਹੀ ਪਾਣੀ ਪੀਂਦੀ ਆ, ਫਰਿੱਜ ਦਾ ਪਾਣੀ ਤਾਂ ਮੈਂ ਜਮਾਂ ਨਹੀਂ ਪੀਂਦੀ ਗੀ। ਤੇਰੇ ਆਹ ਏਸੀ ਊਸੀਆਂ ਜਿਹਾਂ ਨੇ ਮੈਨੂੰ ਤਾਂ ਬਿਮਾਰ ਕਰਤਾ। ਇੱਕ ਤਾਂ ਗਰਮੀ ਇੰਨੀ ਹੈ, ਕੀ ਕਰੇ ਬੰਦਾ, ਏਸੀ ਬਿਨਾਂ ਵੀ ਨਹੀਂ ਸਰਦਾ ਗਾ। ਉਹ ਠੰਡੇ ਤੱਤੇ ਠੰਡੇ ਤੱਤੇ 'ਚ ਹੱਥ ਮਾਰ ਮਾਰ ਕੇ ਤੇ ਬਸ ਨਾ ਗਰਮੀ ਨੇ ਜੀਣਾ ਹਰਾਮ ਕਰ ਰੱਖਿਆ। ਇੱਕ ਨੇਰੀ ਨਹੀਂ ਸਾਹ ਲੈਣ ਦਿੰਦੀ, ਸਫਾਈ ਕਰਕੇ ਹਟੋ ਤਾਂ ਮੁੜ ਪਿੱਛੇ ਦੇ ਪਿੱਛੇ ਆਪਦਾ ਨੇਰ ਖਾਨਾ ਆ ਜਾਂਦਾ।
ਹੋਰ ਗਰਮੀ ਤਾਂ ਬਾਹਲੀ ਹੋਈ ਪਈ ਐ।
ਇੰਨੀ ਗਰਮੀ ਹੋਈ ਪਈ ਐ, ਅੱਗ ਪਈ ਜਾਂਦੀ ਅੱਗ। ਕਹਿੰਦੇ ਹੁੰਦੇ ਆ ਨਾ ਸਿਆਣੇ ਬੰਦੇ, ਕਾਂ ਦੀ ਅੱਖ ਨਿਕਲਦੀ ਐ, ਇੰਨੀ ਗਰਮੀ ਐ।
ਦਵਾਈ ਲੈ ਆਈ ਤੂੰ?
ਦਵਾਈ ਤਾਂ ਬਸ ਲੈ ਲਈ ਮਾੜੀ ਮੋਟੀ ਜੀ ਘਰੇ ਹੀ, ਕਾੜਾ ਕੂੜਾ ਬਣਾ ਕੇ ਪੀ।
ਪਰਹੇਜ ਵੀ ਤਾਂ ਨਹੀਂ ਰੱਖਦੀ, ਪਰਹੇਜ ਵੀ ਤਾਂ ਨਹੀਂ ਰੱਖਦੀ ਤੂੰ।
ਨਾ ਪਰਹੇਜ ਨੂੰ ਤੂੰ ਮੈਨੂੰ ਇੱਥੇ ਬੜੇ ਬਦਾਮ ਲਿਆ ਲਿਆ ਕੇ ਦਿੰਨਾ।
ਤੇ ਹੋਰ ਉਹਨੇ ਕਿਹਾ ਵੀ ਤਲੀ ਹੋਈ ਚੀਜ਼ ਨਹੀਂ ਖਾਣੀ, ਨਾ ਖਾਇਆ ਕਰ, ਚਾਹ ਨਹੀਂ ਪੀਣੀ।
ਤਲੀ ਹੋਈ।
ਚਾਹ ਤੈਨੂੰ ਜਦ ਤੱਕ ਬਾਟਾ ਭਰਿਆ ਨਾ ਹੋਵੇ ਨਾ ਚੰਗੇ ਤਿੰਨ ਚਾਰ ਬਾਟੇ, ਸਵੇਰੇ ਉੱਠਦਿਆਂ ਕਿੰਨੇ ਵਾਰੀ ਚਾਹ ਪੀਨੀ ਹੈ ਤੂੰ?
ਲੈ ਹੁਣ ਚਾਹ ਤਾਂ ਬੰਦੇ ਮ, ਪੀ ਪੀਂਦਾ ਹੀ ਹੈ, ਚਾਹ ਬਿਨਾਂ ਰਿਹਾ ਜਾਂਦਾ ਹੈ?
ਇੱਕ ਤੂੰ ਸਤਾ ਰੱਖਿਆ, ਇੱਕ ਘਰ ਦੀਆਂ ਕਬੀਲਦਾਰੀਆਂ ਨੇ ਸਤਾ ਰੱਖਿਆ, ਇੱਕ ਤੂੰ।
ਨਾ ਘਰ ਦੀਆਂ ਕਬੀਲਦਾਰੀਆਂ ਤਾਂ ਸਾਰਿਆਂ ਦੇ ਉੱਤੇ ਹੈ, ਤੇਰੇ ਇਕੱਲੇ ਤੇ ਹੈ ਘਰ ਦੀਆਂ ਕਬੀਲਦਾਰੀਆਂ? ਘਰ ਦੀਆਂ ਕਬੀਲਦਾਰੀਆਂ ਨਾ ਇਹ ਇਕੱਲਾ ਹੀ ਚਲਾਉਂਦਾ ਕਬੀਲਦਾਰੀਆਂ।
ਉਹ ਚਿੰਤਾ ਜੀ ਹੋ ਰਹੀ ਹੈ ਇੱਕ ਹੋਰ।
ਨਾ ਚਿੰਤਾ ਹੁਣ ਤੈਨੂੰ ਕਾਹਦੀ ਹੋ ਗਈ? ਕੀ ਇਹੋ ਜਿਹਾ ਤੂੰ ਕਰ ਲਿਆ?
ਉਹ ਗੁਰ ਗੁਰਮੀਤ ਤੋਂ ਪੈਸੇ ਲਏ ਸੀ ਪੰਦਰਾਂ ਹਜ਼ਾਰ ਰੁਪਏ ਤੇ ਉਹ ਹੁਣ ਪਤੰਦਰ ਡਾਂਗ ਦਿੱਤੀ ਖੜਾ ਹੈ। ਕਹਿੰਦਾ ਬਈ ਮੈਨੂੰ ਨਹੀਂ ਪਤਾ, ਕਹਿੰਦਾ ਪੈਸੇ ਦੇ, ਉਹਦੇ ਘਰ ਵਾਲੀ ਬਿਮਾਰ ਹੋਈ ਪਈ ਹੈ ਵਾਹਵਾ, ਹਸਪਤਾਲ 'ਚ ਦਾਖਲ ਹੈ ਹੁਣ ਦੇ।
ਨਾ ਤੇ ਤੂੰ ਉਹ ਗੁਰਮੀਤ ਤੋਂ ਕਾਹਦੇ ਵਾਸਤੇ ਪੈਸੇ ਲਏ ਸੀਗੇ, ਹੈਂ?
ਓਏ ਉਹ ਪਹਿਲਾਂ ਜੰਟੇ ਤੋਂ ਲਏ ਸੀ ਪੰਦਰਾਂ ਹਜ਼ਾਰ ਰੁਪਏ, ਉਸ ਤੋਂ ਲੈ ਕੇ ਫਿਰ ਉਹਨੂੰ ਦੇਤੇ ਸੀ ਮੈਂ।
ਨਾ ਜਿਹਦੇ ਪੈਸੇ ਤੂੰ ਲੈ ਲੈਣਾ ਉਹਨਾਂ ਮੁੜ ਕੇ ਦਿੰਦਾ ਨਹੀਂਗਾ, ਹੈਂ? ਤੂੰ ਤਾਂ ਸਾਡੀ ਜੀਣਾ ਹਰਾਮ ਕਰ ਰੱਖਿਆ।
ਉਹ ਮੈਂ ਤੁਹਾਡੇ ਤੇ ਖਰਚ ਕਰਦਾ, ਹੋਰ ਮੈਂ ਕਿਤੇ ਹੋਰ ਹੋਰ ਕਿਸੇ ਨੂੰ ਜਾ- ਜਾ ਕੇ ਦੇਣਾ ਮੈਂ ਕਿਤੇ?
ਤੁਹਾਡੇ ਤੇ ਖਰਚ ਕਰਦਾ। ਇੰਨੀ ਬੇਸ਼ਰਮੀ ਮਲ ਰੱਖੀ ਹੈ ਬੰਦੇ ਨੇ ਇੰਨੀ।
ਵੀ ਹੋਰ ਹੈ ਕੋਈ ਰੱਖ ਰੱਖੀਏ ਵੀ ਜਨਾਨੀ, ਮੈਂ ਤਾਂ ਉਹਨੂੰ ਲਿਜਾ ਕੇ ਦਿੰਨਾ ਮੈਂ।
ਲਿਆ ਕੇ ਦਿੰਨਾ, ਤੂੰ ਜਿਹਦੇ ਪੈਸੇ ਲੈ ਲੈਣਾ ਉਹਨੂੰ ਦਿੰਦਾ ਨਹੀਂਗਾ ਮੁੜ ਕੇ।
ਆ ਤੁਹਾਡੇ ਕਬੀਲ ਤਾਂ ਤੁਹਾਡੇ ਵਾਸਤੇ ਖਰਚ ਕਰਦਾ ਮੈਂ ਪੈਸੇ, ਕਦੇ ਕਿਤੋਂ ਲਿਆਉਣਾ ਮੈਂ, ਕਦੇ ਕਿਤੋਂ ਲਿਆਉਣਾ।
ਤੁਹਾਡੇ ਵਾਸਤੇ ਖਰਚ ਕਰਦਾ। ਨਾ ਤੈਨੂੰ ਤਨਖਾਹ ਨਹੀਂ ਮਿਲਦੀ?
ਉਹ ਤਨਖਾਹਾਂ ਨਾਲ ਕਿੱਥੇ ਗੁਜ਼ਾਰਾ ਹੁੰਦਾ ਹੈ?
ਕਿੱਥੇ ਗੁਜ਼ਾਰਾ ਹੁੰਦਾ ਹੈ?
ਤੇਰੇ ਕਰਜ਼, ਤੂੰ ਤਾਂ ਖਰਚੇ ਇੰਨੇ ਵਧਾਈ ਖੜੀ ਐ, ਕਦੇ ਕੁਛ ਹਮੇ ਤੋਂ ਇਹ ਚੀਜ਼ ਚਾਹੀਏ, ਹਮੇ ਤੋਂ ਇਹ ਚੀਜ਼ ਚਾਹੀਏ।
ਖਰਚੇ ਇੰਨੇ ਵਧਾਈ ਬੈਠੇ।
ਫਿਰ ਉਹ ਭਾਈ
ਨਾ ਖਰਚਿਆਂ ਨੂੰ ਬੜੇ ਤੂੰ ਸਾਨੂੰ ਇੱਥੇ ਕਾਜੂ ਬਦਾਮ ਲਿਆ ਲਿਆ ਕੇ ਧਰੀ ਬੈਠਾ ਕਿ ਆਹ ਖਾ ਲੋ।
ਮੈਂ ਤਾਂ ਤੇਰੀਆਂ ਮੰਗਾਂ ਪੂਰੀਆਂ ਕਰਦਾ ਕਰਦਾ ਕਰਜ਼ਾਈ ਹੋਇਆ ਪਿਆ।
ਮੇਰੀਆਂ ਮੰਗਾਂ ਨੂੰ ਰੋਜ਼ ਬੜੇ ਇੱਥੇ ਮੈਨੂੰ ਸੋਨੇ ਦੀਆਂ ਵਲਗਣਾ ਦਿਮਾ ਕੇ।
ਚੌਥੇ ਕੁ ਦਿਨ ਤਾਂ ਤੂੰ ਸੂਟ ਮੰਗ ਕੇ ਖੜੀ ਹੋ, ਚੌਥੇ ਦਿਨ ਤਾਂ ਸੂਟ ਮੰਗ ਕੇ ਖੜੀ ਹੋ, ਜਿਹਨੇ ਮੈਂ ਤਾਂ ਪੈਸੇ ਦੇ, ਮੈਂ ਤਾਂ ਬਾਜ਼ਾਰ ਜਾਨੀ ਆ, ਆਹ ਸੂਟ ਆਇਆ ਅੱਜ ਕੱਲ੍ਹ ਮਾਰਕੀਟ ਦੇ ਵਿੱਚ, ਇਹ ਲੈ ਕੇ ਆਉਣੀ ਆ।
ਲੈ ਹੁਣ ਸੂਟ ਦਾ ਕੀ ਗੱਲ ਹੋਈ? ਹੁਣ ਸੂਟ ਤਾਂ ਬੰਦਾ ਲੈ ਹੀ ਲੈਂਦਾ, ਹੋਰ ਕੀ ਇੱਥੇ ਸੋਨੇ ਦੀਆਂ ਟੂਮਾਂ ਕਢਾ ਲੀਆਂ।
ਚਲ ਰੌਲਾ ਜਿਹਾ ਨਾ ਕਰੀ ਚੱਲ, ਮੈਂ ਕਿਹਾ ਤੂੰ ਐਂ ਕਰ, ਕੰਮ ਜਿਹਾ ਕਰ ਦੇ ਮੇਰਾ ਇੱਕ।
ਕੀ ਕੰਮ?
ਉਹ ਯਾਰ ਪੰਦਰਾਂ ਹਜ਼ਾਰ ਰੁਪਏ ਜਨਾਨੀਆਂ ਕੋਲੇ ਹੁੰਦੇ ਨੇ, ਤੂੰ ਕਿਤੇ ਲਿਆ ਦੇ, ਪਏ ਹੋਣਗੇ ਤੇਰੇ ਕੋਲੇ, ਮੈਂ ਤੈਨੂੰ ਦੇ ਦੂੰਗਾ, ਕੋਈ ਗੱਲ ਨਹੀਂ, ਤਨਖਾਹ ਮਿਲ ਗਈ ਤਾਂ।
ਪੰਦਰਾਂ ਹਜ਼ਾਰ?
ਹੋਰ
ਪੰਦਰਾਂ ਪੈਸੇ ਨਹੀਂ ਹੈਗੇ ਘਰੇ ਤੇ ਪੰਦਰਾਂ ਹਜ਼ਾਰ ਮੰਗੀ ਖੜਾ। ਮੈਂ ਬੜੀ ਇੱਥੇ ਤੇ ਚੀਨ ਦੀ ਨੌਕਰੀ ਕਰਦੀ ਆ ਜਿਹੜੀ ਮੈਂ ਤੈਨੂੰ ਪੰਦਰਾਂ ਹਜ਼ਾਰ ਰੁਪਈਆ ਲਿਆ ਕੇ ਦੇ ਦਿਆਂ, ਹੈਂ?
ਕੋਈ ਹਜ਼ਾਰ ਪੰਜ ਸੌ ਰੁਪਈਆ ਮੇਰੇ ਕੋਲੇ ਤਾਂ ਬਸ, ਹੁਣ ਉਹਦੇ ਨਾਲ ਥੋੜਾ ਅਗਲਾ ਮੰਨਦਾ ਹੈ।
ਜਨਾਨੀਆਂ ਕੋਲੋਂ ਭਾਲਦਾ ਪੰਦਰਾਂ ਹਜ਼ਾਰ ਰੁਪਈਆ। ਨਾ ਹਜ਼ਾਰ ਪੰਜ ਸੌ ਰੁਪਈਆ ਤੇਰੇ ਕੋਲੇ ਹੈਗਾ ਤਾਂ ਤੂੰ ਘਰੇ ਤਾਂ ਨਹੀਂ ਛੱਡਦਾਗਾ ਪੈਸਾ ਵੇਖੀ।
ਤੂੰ ਤਾਂ ਮੇਰੇ ਸਹੁਰੇ ਦੀਆਂ ਵੀਹ ਗੱਲਾਂ ਸੁਣਾਉਣ ਲੱਗ ਜਾਂਦੀ ਹੈ, ਕੰਮ ਤਾਂ ਤੂੰ ਕਰਨਾ ਕੀ, ਉਲਟਾ ਲੜਨ ਹੋਰ ਲੱਗ ਜਾਂਦੀ ਹੈ, ਗੱਲਾਂ ਸੁਣਾਉਣ ਲੱਗ ਜਾਂਦੀ ਹੈ ਤੂੰ ਤਾਂ।
ਵੀਹ ਗੱਲਾਂ। ਨਾ ਕੰਮ ਤਾਂ ਤੂੰ ਕਰਨਾ ਕਿਤੇ, ਘਰ ਦੇ ਕੰਮ ਕੌਣ ਕਰਦਾ? ਇਹ ਤੇਰੀ ਨੌਕਰਨੀ ਆ ਕੇ ਕਰਦੀ ਏ। ਜੇ ਨੌਕਰਨੀ ਨੂੰ ਇੰਨੇ ਪੈਸੇ ਦੇਵੇਂ ਨਾ ਤਾਂ ਤੈਨੂੰ ਪਤਾ ਲੱਗ ਜੇ, ਅਗਲੀਆਂ ਪੰਦਰਾਂ ਪੰਦਰਾਂ ਸੌ ਰੁਪਈਆ ਮੰਗਦੀਆਂ ਨੇ ਝਾੜੂ ਪੋਚੇ ਦਾ ਵੀ, ਹੈਂ? ਉਹ ਮੈਂ ਇੰਨੇ ਕੰਮ ਕਰਦੀ ਆਂ, ਭਾਂਡੇ ਮਾਂਜਦੀ ਆਂ, ਰੋਟੀਆਂ ਪਕਾਉਣੀ ਆਂ, ਪੋਚੇ ਲਾਉਣੀ ਆ।
ਮੈਂ ਕਿਹਾ ਜਾ ਚੱਲ ਆਇਆ ਨਾ ਕਰ। ਓਏ ਹੋਣਗੇ ਤੇਰੇ ਕਿੱਥੇ ਕਿੱਥੇ ਰੱਖਦੀਆਂ ਤੂੰ, ਦੇ ਦੇ ਲਿਆ ਕੇ।
ਕੰਮ ਕਿਹੜਾ ਕਰਦੀ ਏ ਤੂੰ ਆਖੇ?
ਹੈਗੇ ਨੇ ਤੂੰ- ਜਿਹੜੇ ਹੁਣ ਮੈਂ ਤੈਨੂੰ ਤੈਨੂੰ ਦਿੰਦਾ ਰਹਿਣਾ, ਉਹ ਕਿੱਥੇ ਜਾਂਦੇ ਪੈਸੇ?
ਮੇਰੇ ਕੋਲੇ ਤਾਂ ਜ਼ਹਿਰ ਖਾਣ ਨੂੰ ਪੈਸਾ ਨਹੀਂ ਹੈਗਾ।
ਸੌਦੇ ਚੋਂ ਵੀ ਤੂੰ ਕਰ ਲੈਨੀ ਹੈ, ਰੱਖ ਲੈਨੀ ਹੈ, ਮੈਨੂੰ ਪਤਾ ਹੈ। ਕੋਈ ਹੋਰ ਵੀ ਆ ਇੱਧਰ ਉੱਧਰ ਤੈਨੂੰ ਦਿੰਨਾ ਤਾਂ ਮੈਂ, ਉਹਦੇ ਚ ਤੂੰ ਘੱਟ ਅਮ, ਰੱਖ ਲੈਨੀ ਹੈ ਕੱਢ ਕੇ।
ਸੌਦੇ ਚੋਂ ਵੀ ਰੱਖ ਲੈਨੀ ਐ, ਰੱਖ ਲੈਨੀ ਆ। ਨਾ ਮੈਨੂੰ ਬੜੀਆਂ ਤੂੰ ਇੱਥੇ ਵੇਖੀ ਲਿਆ ਲਿਆ ਕੇ ਦਿੰਨਾ।
ਜਨਾਨੀਆਂ ਸਾਰੀਆਂ ਕਰਦੀਆਂ। ਮੈਂ ਕਿਹਾ ਮੰਨਿਆ ਕਰ, ਜਨਾਨੀਆਂ ਸਾਰੀਆਂ ਰੱਖਦੀਆਂ ਹੁੰਦੀਆਂ ਨੇ ਪੈਸਾ। ਹਾਂ ਐ ਨਾ ਕਰ,
ਮੇਰੇ ਕੋਲੇ ਨਹੀਂ ਹੈਗੇ, ਮੇਰੇ ਕੋਲੇ ਤਾਂ ਭਾਈ ਜ਼ਹਿਰ ਖਾਣ ਨੂੰ ਪੈਸਾ ਨਹੀਂ ਹੈਗਾ।
ਜਿਹੜਾ ਘਰ ਵਾਲਾ ਪੈਸੇ ਦਿੰਦਾ ਉਸੇ ਚੋਂ ਬਚਾ ਕੇ ਰੱਖਦੀਆਂ ਸਾਰੀਆਂ ਜਨਾਨੀਆਂ। ਵੈਸੇ ਉਹ ਜਿੰਨੇ ਹੈਗੇ ਤੇਰੇ ਕੋਲ ਉਹਨੇ,
ਆ ਰੱਖਦੀ ਐ, ਤੈਨੂੰ ਲਿਆ ਕੇ ਦੇ ਦਿਆਂ। ਤੇਰੇ ਕਰਜ਼ੇ ਤਾਂ ਨਹੀਂ ਉਤਰਦੇ ਗੇ, ਤੂੰ ਤਾਂ ਕਦੇ ਕਿਸੇ ਤੋਂ ਲੈ ਆਉਣਾ, ਕਦੇ ਕਿਸੇ ਤੋਂ ਲੈ ਆਉਣਾ, ਮੁੜ ਕੇ ਤੂੰ ਦਿੰਦਾ ਨਹੀਂ, ਸਾਡੀ ਹੋਰ ਨੱਕ ਵਢਾ ਕੇ ਰੱਖ ਰੱਖੀ ਐ।
ਉਹ ਜਿੰਨੇ ਕੁ ਹੈਗੇ ਨੇ ਮੈਂ ਉਨੇ ਕੁ ਲਿਆ ਦੇ। ਚੱਲ
ਓਨੇ ਕੁ ਦੇ ਦੇ, ਮੇਰੇ ਕੋਲੇ ਨਹੀਂ ਹੈਗੇ ਪੈਸੇ ਪੂਸੇ, ਮੈਂ ਤੈਨੂੰ ਦੱਸਾਂ। ਘਰੇ ਨਹੀਂ ਛੱਡਦਾ ਗਾ ਪੰਜੀ, ਉਹ ਕੋਈ ਔਖੇ ਵੇਲੇ ਕੰਮ ਆ ਜਾਂਦੇ ਨੇ, ਉਹ ਵੀ ਤੂੰ ਲੈ ਗਿਆ ਮੈਥੋਂ ਕਢਾ ਕੇ, ਕਿ ਘਰੇ ਰੱਖਦੀਆਂ ਬੁੜੀਆਂ ਪੈਸੇ। ਮੇਰੇ ਕੋਲੇ ਨਹੀਂ ਹੈਗੀ ਪੰਜੀ ਵੀ, ਠੀਕ ਹੈ ਨਾ? ਤੇ ਮੈਂ ਤਾਂ ਜਾਨੀ ਆ, ਉਹ ਆਪਣੇ ਜੰਟੇ ਦੀ ਮਾਂ ਬਿਮਾਰ ਆ, ਉਹਦਾ ਪਤਾ ਲੈ ਕੇ ਆਉਣੀ ਆ।
ਜਲਦੀ ਆ ਜੀ ਫਿਰ।
ਹਾਂ, ਜਲਦੀ ਆ ਜੀ, ਜਲਦੀ ਆਉਣ ਨੂੰ ਤੂੰ ਮੈਥੋਂ ਇੱਥੇ ਬ- ਕਰਾਉਣਾ ਹੈ ਇੱਥੇ ਜਿਵੇਂ ਕੋਈ ਤੂੰ ਇੱਥੇ ਅਮ, ਘਰ ਦੀਆਂ ਸਫਾਈਆਂ। ਜਲਦੀ ਆ ਜੀ, ਹੋਰ ਕੰਮ ਬਥੇਰੇ ਨੇ ਮੈਨੂੰ, ਕੋਈ ਪੰਜ ਮਿੰਟ ਕਿਸੇ ਕੋਲੇ ਬਹਿ ਜਾ, ਉਹ ਵੀ ਛੇਤੀ ਆ ਜੀ।
ਉਹ ਚੰਗਾ ਜਾਇਆ ਜਾਇਆ ਜਾ,
ਜਾ ਜਾ ਜਾ, ਤੇਰੇ ਗੋਡੇ ਮੁੱਢੀ ਲੱਗ ਕੇ ਬੈਠੀ ਰਵਾਂ ਸਾਰਾ ਦਿਨ।
ਮੈਂ ਕਿਹਾ ਜਾਇਆ ਫਿਰ, ਜਾਇਆ।
ਜਾ ਆ, ਮਿੰਟ ਚਿਰ ਨਹੀਂ ਘਰੋਂ ਨਿਕਲਣ ਦਿੰਦੇ ਗੇ ਬਾਹਰ।
ਮਿੱਤਰਾ ਪੈਸੇ ਤਾਂ ਜ਼ਰੂਰ ਦੇਣੇ ਯਾਰ ਉਹਦੇ ਯਾਰ, ਕਿਵੇਂ ਕਰੀਏ? ਚਲੋ ਦੇਖਦੇ ਹਾਂ। ਲੈ ਵੀ ਮਿੱਤਰਾ ਲਾਉਨੇ ਆ ਕੋਈ ਸਕੀਮ। ਪੰਜ ਸੌ ਕੁ ਰੁਪਇਆ ਹੈਗਾ। ਇੱਕ ਮਿੰਟ, ਕਿੱਥੇ ਗਿਆ ਉਹ ਵੀ, ਕਿਤੇ ਡਿੱਗ ਡੱਗ ਤਾਂ ਨਹੀਂ ਗਿਆ ਯਾਰ। ਇੱਕ ਮਿੰਟ, ਇਸ ਤੇ ਛਿੜਕਦੇ ਆ ਸੈਂਟ, ਫੇਰ ਅੱਗੇ ਦੇਖਦੇ ਆ ਕੀ ਹਿਸਾਬ ਕਿਤਾਬ ਹੈ। ਹਾਂ ਹਾਂ, ਹੁਣ ਬਣੀ ਹੈ ਗੱਲ। ਹਮ, ਕਿਤੇ ਮੇਰੇ ਸਹੁਰੇ ਦੀ ਉੱਤੇ ਵੀ ਨਾ ਆ ਜੇ ਕਿਤੇ। ਹੋਰ ਚੱਲ।
ਹਾਏ, ਥੱਕ ਗਈ।
ਆ ਗਈ
ਹਾਂ, ਆ ਗਈ।
ਯਾਰ, ਥੋੜੀ ਜਿਹੀ ਓਲ ਹੋ ਰਹੀ ਹੈ, ਮਤਲਬ ਚਾਹ ਦੀ ਲਲਕ ਜੀ ਹੋ ਰਹੀ ਹੈ ਵੀ ਚਾਹ ਪੀਏ।
ਨਾ ਮੈਨੂੰ ਉਡੀਕਦਾ ਬੈਠਾ ਸੀਗਾ ਹੈ ਵੀ ਉਹ ਆਊਗੀ ਤੇ ਚਾਹ ਬਣਾਊਗੀ।
ਬਣਾ ਲੈ ਚਾਹ, ਐ ਨਾ ਕਰ।
ਪੰਜ ਮਿੰਟ ਮੈਂ ਜਾ ਕੇ ਕਿਸੇ ਦੇ ਕੋਲੇ ਕੀ ਬਹਿ ਗਈ, ਚਾਹ ਵਾਸਤੇ ਵੀ ਮੇਰਾ ਇੰਤਜ਼ਾਰ ਕਰੀ ਜਾਂਦਾ ਸੀ। ਨਾ ਆਪ ਨਹੀਂ ਬਣਾ ਸਕਦਾ ਸੀਗਾ?
ਹੁਣ ਤੂੰ ਨਾ ਬਣਾਏਂਗੀ ਤਾਂ ਫਿਰ ਮੈਂ ਆਪ ਹੀ ਬਣਾ ਲੂੰਗਾ। ਫਿਰ ਬਣਾ ਲੈ ਹੁਣ, ਕੀ ਗੱਲ ਹੈ?
ਆਪ ਹੀ ਬਣਾ ਲੂੰਗਾ। ਚਲੋ ਬਾ- ਬਾਹਰ ਗਈ ਹੋਈ ਹੈ, ਪੰਜ ਮਿੰਟ ਕਿਸੇ ਦਾ ਪਤਾ ਸਤਾ ਲੈਣ ਗਈ ਹੈ, ਕਿਸੇ ਭੈਣ ਭਰਾ ਦਾ ਦੁੱਖ ਸੁੱਖ ਦਾ ਪਤਾ ਲੈਣ ਗਈ ਹੈ। ਹੈਂ, ਮੈਨੂੰ ਉਡੀਕਦਾ ਬੈਠਾ ਸੀਗਾ ਕਿ ਆਊਗੀ, ਉਹ ਚਾਹ ਬਣਾ ਕੇ ਪਿਆਊਗੀ ਮੈਨੂੰ। ਬੰਦੇ ਇੰਨਾ ਇੰਨਾ ਕੰਮ ਕਰਦੇ ਆ ਘਰਾਂ ਦੇ।
ਚੱਲ ਬਣਾ ਲੈ, ਬਣਾ ਲੈ, ਕਿਉਂ ਰੌਲਾ ਕਰਦੀ ਹੈ?
ਬਣਾ ਲੈ, ਬਣਾ ਲੈ।
ਬਣਾ ਲੈ।
ਬਣਾਣੀ ਪਊਗੀ ਹੁਣ, ਹੋਰ ਕੀ ਹੈ, ਲਿਆਉਣੀ ਆ ਬਣਾ ਕੇ। ਉਡੀਕਦਾ ਬੈਠਾ ਸੀਗਾ, ਚਾਹ ਧਰ ਲੈ, ਚਾਹ ਧਰ ਲੈ। ਉੱਥੇ ਹੀ ਪੋਚਾ ਸਿੱਟ ਰੱਖਿਆ, ਉੱਥੇ ਹੀ। ਇਹਨਾਂ ਨੂੰ ਪਤਾ ਨਹੀਂ ਕੀ ਪੋਚੇ ਨਾਲ ਖੇਡ ਕਰਦੇ ਸੀਗੇ ਕਿ ਕੀ ਕਰਦੇ ਸੀਗੇ। ਇਹਨੂੰ ਨਹਾਉਣ ਘਰ ਚ ਫੂਕ ਦਿਆ ਕਰੋ।
ਉਹ ਤੂੰ ਹੀ ਸੱਟ ਕੇ ਗਈ ਆ, ਹੋਰ ਮੈਂ ਪੋਚੇ ਨਾਲ ਕੀ ਕਰਨਾ ਸੀ?
ਹੈਂ, ਮੈਂ ਪੋਚੇ ਦਾ ਕੀ ਕਰਨਾ ਸੀਗਾ। ਹੁਣ ਚਾਹ ਧਰ ਲੈ ਭਾਈ।
ਲੈ ਵੀ ਮਿੱਤਰਾ, ਸੈਂਟ ਸਹੀ ਲਾਤਾ, ਇੱਥੇ ਸੁੱਟ ਦਿੰਨੇ ਆ। ਲੈ ਹੀ ਚਾ।
ਹੋਰ ਆ ਲੈ ਫੜ। ਏ ਓਹੋ ਹੋ, ਪੈਰ ਨੂੰ ਪਤਾ ਨਹੀਂ ਕੀ ਹੋ ਗਿਆ, ਮੋਚ ਜੀ ਪੈ ਗਈ ਮੇਰੇ ਤਾਂ ਪੈਰ 'ਚ। ਆਏ ਹਾਏ, ਆ ਮੋਚ ਜੀ ਪੈ ਗਈ।
ਕੀ ਹੋ ਗਿਆ? ਓ ਹੋ ਹੋ ਹੋ, ਪੈਰ 'ਚ ਮੋਚ ਹੋ ਗਈ?
ਔਰ ਇੱਕੋ ਦਮ ਮੈਂ ਤਾਂ ਡਿੱਗ ਖੜੀ, ਮੇਰੇ ਤਾਂ ਬੈ ਖੜੀ ਖੜੀ ਦੇ ਪੈਰ ਦੇ ਗਿੱਟਿਆਂ ਦੇ ਵਿੱਚ ਪਤਾ ਨਹੀਂ ਕੀ ਹੋ ਗਿਆ।
ਸਾਰਾ ਦਿਨ ਤਾਂ ਤੁਰੀ ਰਹਿਣੀ ਆ, ਕੁਛ ਨਾ ਕੁਛ ਹੋ ਹੀ ਜਾਂਦਾ ਫਿਰ।
ਕਿੱਥੇ ਤੁਰਿਆ ਵੀ ਨਹੀਂ ਜਾਂਦਾ ਮੇਰੇ ਤੋਂ ਤਾਂ, ਇੰਨਾ ਬੁਰਾ ਹਾਲ ਹੋ ਗਿਆ ਪੈਰ ਦਾ। ਹਾਏ, ਪੰਜ ਸੌ ਰੁਪਈਆ ਡਿੱਗਿਆ ਪਿਆ ਸੀ,
ਚਲੋ ਮੂੰਹ ਮਾਪ ਜੀ ਮਲ ਲੈ,
ਮੈਨੂੰ ਤਾਂ ਵਧੀਆ ਪੰਜ ਸੌ ਰੁਪਈਆ ਲੱਭ ਗਿਆ। ਪੰਜ ਸੌ ਰੁਪਈਆ ਡਿੱਗਿਆ ਪਿਆ ਸੀ, ਕਿਹੜੀ ਮੋਚ ਸੀ ਮੇਰੇ ਪੈਰ 'ਚ, ਮੈਂ ਤਾਂ ਪੰਜ ਸੌ ਰੁਪਈਆ ਚੱਕਣ ਮਾਰੀ ਥੱਲੇ ਬੈਠੀ ਸੀਗੀ ਮੋਚ ਦਾ ਬਹਾਨਾ ਲਾ ਕੇ। ਲੈ ਇੱਥੇ ਹੀ ਰੱਖ ਦਿੰਨੀ ਆ ਮੈਂ ਤਾਂ ਜਿੱਥੇ ਮੇਰੇ ਪਹਿਲਾਂ ਵਾਲੇ ਪੈਸੇ ਪਏ ਆ। ਇਹਨੂੰ ਕਿਹੜਾ ਪਤਾ ਹੈ, ਆਪੇ ਜੇਬ 'ਚੋਂ ਡਿੱਗੇ ਹੋਣੇ, ਪਤਾ ਤਾਂ ਲੱਗਦਾ ਨਹੀਂ ਇਹਨੂੰ ਕਿੰਨੇ ਪੈਸੇ ਹੈਗੇ ਇਹਦੇ ਕੋਲੇ ਕਿੰਨੇ ਨਹੀਂ। ਮੇਰੇ ਕੰਮ ਆ ਜਾਣਗੇ ਚੱਲ ਬਾਅਦ ਵਿੱਚ। ਆਹੋ ਆ ਮੂਵ ਜੀ ਲੱਭਦੀ ਫਿਰਦੀ ਆ, ਆ ਮੋਚ ਪੈ ਗਈ ਇੰਨੀ ਜ਼ੋਰ ਦੀ।
ਲੱਭ ਲੈ ਲੱਭ ਲੈ।
ਆਹ ਇੱਧਰ ਦਰਾਜ ਜੀ 'ਚ ਨਾ ਪਈ ਹੋਵੇ ਕਿਧਰੇ। ਆਏ ਕਿਹੜੀ ਮੂਵ ਹੈਗੀ ਹੈ, ਇੱਧਰਲੇ ਕਮਰੇ 'ਚ ਨਾ ਹੋਵੇ ਕਿਧਰੇ, ਇੱਧਰ ਪਈ ਹੋਵੇ। ਪੀ ਲਈ ਚਾਹ?
ਹੂੰ, ਪੀ ਆ ਨਾ ਬਸ।
ਅੱਛਾ, ਕਿਹੋ ਜੀ ਬਣੀ ਹੈ ਚਾਹ?
ਵਧੀਆ ਬਣੀ ਆ।
ਹਾਂ ਤੇ ਹੋਰ ਇੰਨੀਆਂ ਲੌਂਗ ਲਾਚੀਆਂ ਪਾਈਆਂ ਵਿੱਚ, ਇੰਨਾ ਮੈਂ ਦੁੱਧ ਪਾਇਆ, ਵਧੀਆ ਕਿਵੇਂ ਨਾ ਬਣਦੀ ਚਾਹ।
ਹੂੰ,
ਆਏ ਮੇਰੇ ਤਾਂ ਗਿੱਟੇ 'ਚ ਇੰਨੀ ਮੋਚ ਪਈ ਗਈ ਇੱਕੋ ਦਮ।
ਆ ਤਾਂ ਮੂੰਹ ਮਲ ਲੈਂਦੀ।
ਮੂਵ ਕਿੱਥੋਂ ਮਲ ਲੈਂਦੀ ਆ, ਤਾਈ ਕੈਲੋ ਕੱਢਦੀ ਐ ਮੋਚ। ਹੈ ਆ ਗਿੱਟਾ ਸੁੱਜ ਗਿਆ ਇੱਕੋ ਦਮ।
ਨਾਲੇ ਕਿੱਥੇ ਸੁੱਜਿਆ ਹੋਇਆ ਮੈਨੂੰ ਤਾਂ ਲੱਗਦਾ ਨਹੀਂ, ਐਵੇਂ ਕਿੱਥੇ ਸੁੱਜਿਆ ਹੋਇਆ ਵਾ।
ਲੈ ਤੈਨੂੰ ਬੜਾ ਪਤਾ ਲੱਗਦਾ, ਜਿਹੜੀਆਂ ਮੋਚ ਕੱਢਦੀਆਂ ਉਹਨੂੰ ਪਤਾ ਹੈ। ਆ ਤਾਈ ਕੈਲੋ ਤਾਂ ਮਿੰਟਾਂ 'ਚ ਕੱਢ ਦਿੰਦੀ ਐ, ਥੱਲੇ ਹੀ ਪੈਰ ਦੇ ਬੰਨ ਕੇ ਨਾ ਵੇਖੀ ਪਰਨਾ ਜਾ ਤੇ ਵਿੱਚ ਵੇਲਣਾ ਜਾਂ ਦੱਬ ਕੇ ਤੇ ਲੱਕੜ ਜੀ ਦੱਬ ਕੇ ਨਾ ਤੇ ਐਂ ਖਿੱਚ ਦਿੰਦੀ ਉਹ ਤਾਂ ਨੂੰ।
ਹੂੰ,
ਤੇ ਮੈਂ ਨਾ ਉਹਦੇ ਤੋਂ ਮੋਚ ਕਢਾਇਆ ਵਾਂ ਤਾਈ ਕੋਲੋਂ।
ਜਾ ਜਾਇਆ।
ਹੋਰ ਕੀ, ਬਾਹਲਾ ਮੈਥੋਂ ਤਾਂ ਤੁਰਿਆ ਵੀ ਨਹੀਂ ਜਾਂਦਾ। ਉਹ ਤਾਂ ਹੁੰਦੇ ਤਾਂ ਬਾਵੇਂ ਹੱਥ ਦਾ ਖੇਲ ਹੈ ਤਾਈ ਦੇ, ਤਾਂ ਮਿੰਟਾਂ 'ਚ ਕੱਢ ਦਿੰਦੀ ਐ। ਹਾਏ, ਤੁਰਿਆ ਵੀ ਨਹੀਂ ਜਾਂਦਾ।
ਲੈ ਵੀ ਮਿੱਤਰਾ, ਚਲੀ ਗਈ, ਚਲਾ ਤੂੰ ਆਪਣੀ ਸਕੀਮ। ਹੂੰ, ਐ ਕਰ, ਦਰਵਾਜ਼ਾ ਲਾ ਦੇ, ਖੜਕਾਊਗੀ ਤਾਂ ਸਹੀ।
ਨਾ ਰਸੋਈ 'ਚ ਵੀ ਵੜੀ ਐ, ਇਸ ਕਮਰੇ 'ਚ ਵੀ ਵੜੀ ਐ, ਇਸ ਕਮਰੇ 'ਚ ਵੜੀ ਐ। ਪਹਿਲਾਂ ਇੱਧਰ ਦੇਖਦੇ ਆ। ਨਾ ਵੀ ਇੱਥੇ ਤਾਂ ਹੈ ਨਹੀਂ। ਹੂੰ। ਕਿੱਥੇ ਰੱਖੇ ਹੋਣ? ਦੂਜੇ ਕਮਰੇ 'ਚ ਗਈ ਹੈ। ਉਦੋਂ ਬਾਅਦ ਹੈਂ ਇੱਧਰ ਚੱਲ ਮਿੱਤਰਾ। ਲੈ ਵੀ ਮਿੱਤਰਾ, ਇੱਥੇ ਦੇਖ। ਬੰਦ ਕਰ ਦਈਏ ਚੰਗੀ ਤਰ੍ਹਾਂ, ਨਹੀਂ ਤਾਂ ਕਿਉਂਕਿ ਦਰਾਜਾਂ ਕਿਵੇਂ ਖੁੱਲੀਆਂ ਹੋਈਆਂ ਸੀ ਯਾਰ। ਰੱਖੇ ਕਿੱਥੇ ਉਹਨੇ ਪੈਸੇ? ਉਦੋਂ ਬਾਅਦ ਫਿਰ ਹਾਂ, ਰਸੋਈ 'ਚ, ਰਸੋਈ 'ਚ ਦੇਖਦੇ, ਕਿਉਂਕਿ ਜਨਾਨੀਆਂ ਜਿਹੜੀਆਂ ਨਾ ਕਈ ਵਾਰੀ ਚਾਹ ਵਾਲੇ ਡੱਬੇ 'ਚ ਰੱਖਤੇ ਪੈਸੇ, ਖੰਡ ਵਾਲੇ 'ਚ ਰੱਖਤੇ, ਉੱਥੇ ਦੇਖਦੇ। ਨਾ ਵੀ ਡੱਬਿਆਂ 'ਚ ਤਾਂ ਕੋਈ ਖੁਸ਼ਬੂ ਨਹੀਂ ਆਉਂਦੀ ਪਈ। ਹੂੰ ਸੈਂਟ ਲਾਏ ਦਾ ਕੀ ਫਾਇਦਾ ਹੋਇਆ ਯਾਰ? ਰੱਖ ਕਿੱਥੇ ਗਈ? ਨਾਲ ਵੀ ਨਾ ਲੈ ਗਈ ਹੋਵੇ, ਪਰ ਨਹੀਂ, ਨਾਲ ਤਾਂ ਨਹੀਂ ਲੈ ਜਾਂਦੀ। ਹੈ ਤਾਂ ਇੱਥੇ ਹੈ, ਮੈਨੂੰ ਪਤਾ ਇ- ਇੱਥੇ ਰੱਖ ਕੇ ਗਈ ਹੈ ਕਿਤੇ। ਇੱਥੇ ਹੀ ਆਉਂਦੀ ਹੈ ਖੁਸ਼ਬੂ ਮਿੱਤਰਾ, ਬਣ ਗਈ ਗੱਲ। ਪਰ ਯਾਰ ਇੱਥੇ ਤਾਂ ਆਰਓ ਲੱਗਿਆ ਹੋਇਆ ਹੈ, ਮਤਲਬ ਨਹੀਂ। ਨਾ ਵੀ, ਇਹਨੂੰ ਖੋਲੇ ਤਾਂ ਕਦੇ ਖੋਲੇ ਨਹੀਂ ਇਹਨੂੰ ਤਾਂ। ਹੈ ਬਣ ਗਈ ਗੱਲ ਓਏ। ਆ ਪਏ ਐ ਉਹੀ ਨੋਟ। ਹੈਂ ਲੈ ਮਿੱਤਰਾ, ਹੋਰ ਪਏ ਆ ਓਏ, ਕੱਢ ਲੈ। ਸੋਰੀ ਦੀ ਕਿਤੇ ਆ ਵੀ ਨਾ ਜਾਵੇ। ਫਟਾਫਟ ਚੁੱਪ ਕਰਕੇ ਬਹਿ ਜਾ ਬਸ, ਐ ਹੋਈ ਵੀ ਤੂੰ ਹਿੱਲੇ ਹੀ ਨਹੀਂ। ਲਓ ਵੀ ਮਿੱਤਰੋ, ਸਹੀ ਸਕੀਮ ਹੈ ਨਾ ਇਹ ਸੈਂਟ ਵਾਲੀ? ਹੈਂ? ਤੁਸੀਂ ਵੀ ਇਹੀ ਲਾਇਓ ਸਕੀਮ, ਜੇ ਕਦੇ ਤੁਹਾਨੂੰ ਜ਼ਰੂਰਤ ਪੈ ਜੇ ਨਾ ਪੈਸੇ ਕਢਾਉਣ ਦੀ ਘਰ ਵਾਲੀ ਤੋਂ। ਆਹੀ ਸਕੀਮ ਵਧੀਆ ਵਧੀਆ ਨਾ। ਆ ਵੀ ਨਾ ਜਾਵੇ ਕਿਤੇ। ਆ ਗਈ ਮਿੱਤਰਾ। ਹਾਂ।
ਆ ਗੇਟ ਖੋਲ।
ਆ ਗਿਆ।
ਕਿਵੇਂ ਜਲਦੀ ਆ ਗਈ?
ਲੈ, ਕਿੰਨੀ ਦੇਰ ਤਾਂ ਹੋ ਗਈ, ਉਹ ਤਾਈ ਮਿਲ ਗਈ ਸੀਗੀ, ਮੋਚ ਕਢਾਣ ਗਈ ਸੀਗੀ।
ਹਾਂ ਹਾਂ, ਚਲੋ।
ਤਾਂ ਇੰਨੀ ਦੇਰ ਦੀ ਮੈਂ ਖੜੀ ਆ ਬਾਹਰ ਗਰਮੀ 'ਚ, ਗੇਟ ਤਾਂ ਖੋਲ ਦਿੰਦਾ, ਕੀ ਕਰੀ ਜਾਂਦਾ ਸੀਗਾ?
ਕੁਛ ਹੀ ਨਹੀਂ, ਬਸ ਉਹੀ ਬਸ ਬੈਠਾ ਹੀ ਸੀ ਮੈਂ, ਹੋਰ ਕੀ ਕਰਨਾ ਇੱਥੇ।
ਬੈਠਾ ਹੀ ਸੀਗਾ?
ਹਾਂ।
ਬੈਠਾ ਕੀ ਕਰਦਾ ਸੀਗਾ?
ਉਹ ਕੁਛ ਨਹੀਂ ਕਰਦਾ ਸੀ। ਲੈ ਲੈ ਚੱਕ ਕੇ ਬਸ।
ਚਾਹ ਵਾਲੇ ਭਾਂਡੇ ਵੀ ਉੱਥੇ ਹੀ ਧਰੀ ਬੈਠਾ ਜਿੱਥੇ ਛੱਡ ਕੇ ਗਈ ਸੀ।
ਰੌਲਾ ਨਾ ਕਰਿਆ ਕਰ। ਚੰਗਾ, ਮੈਂ ਜਾਇਆ ਵਾਂ।
ਕਿੱਥੇ ਜਾਨਾ?
ਉਹ ਇੱਥੇ ਜਾ ਕੇ ਆਵਾਂ ਥੋੜਾ ਜਿਹਾ, ਕਿਸੇ ਨੇ ਬੁਲਾਇਆ ਸੀ ਮੈਨੂੰ।
ਛੇਤੀ ਆ ਜੀ, ਫਿਰ ਰੋਟੀਆਂ ਨੂੰ ਡਿੱਕੀ ਜਾਂਦੇ ਰਹਿੰਦੇ ਆ ਕਿ ਆਊਗਾ ਤਾਂ ਖਾਏਗਾ।
ਚੰਗਾ ਚੰਗਾ।
ਚੰਗਾ ਚੰਗਾ, ਠੀਕ ਹੈ, ਵਗ ਜਾ।